ਛੱਤਾਂ ਉੱਤੇ ਸਾਡੇ ਜਵਾਕ ਬੈਠੇ ਆ, ਇਹਨਾਂ ਨੂੰ ਕੋਈ ਸਰਕਾਰ ਨੇ ਸਰਕਾਰ ਨੇ ਸ਼ਰਮ ਲਾਏ ਖਾ ਲਈ ਆ। ਤਾਂ ਮੇਰੀ ਸਰਕਾਰ ਬਣ ਜੇ, ਮੇਰੀ ਬਣ ਜੇ, ਸਰਕਾਰ ਨੇ ਢੂਆ ਮਾਰਨਾ। ਜਦੋਂ ਅਸੀਂ ਇਹੀ ਨਾ ਬਜੇ ਸਰਕਾਰ ਸਰਕਾਰ ਕੀ ਕਰ ਲੂਗੀ?
ਉਹ ਕਹਿ ਰਹੇ ਮੁਰਗੀ ਦੇ, ਬੱਕਰੀ ਦੇ, ਫਸਲਾਂ ਦੇ ਲਵਾਈ।
ਉਹ ਮੁ- ਉਹ ਮੁਰਗੀ ਦੇ ਨਾਲ ਹੀ ਚਲੇ ਗਈ ਉਹਨਾਂ ਦੀ ਤਾਂ ਪਾਣੀ ਦੇ ਵਿੱਚ ਹੀ, ਉਹ ਤੇ ਲੱਭੀ ਨਹੀਂ। ਉਹ ਤਾਂ ਮੁਰਗੀ ਪਾਕਿਸਤਾਨ ਤੋਂ ਗਾਂਹ ਟੱਪ ਗਈ, ਪਤਾ ਨਹੀਂ ਕਿੰਨੇ ਪਿੰਡ ਟੱਪ ਗਈ ਹੋਏ, ਮੁਰਗੀ ਲੱਭੀ ਨਹੀਂ, ਮੁੜ ਕੇ ਭੌਂ ਗਏ।
ਕੁਦਰਤੀ ਆਫਤ ਆ ਗਈ, ਬੱਕਰੀ ਤੇ ਮੁਰਗੀ ਮਰੀ ਦੇ ਵੀ ਪੈਸੇ ਦੇਵਾਂਗਾ ਮੈਂ।
ਕੋਈ ਲੀਡਰ ਕਿਸੇ ਪ੍ਰਕਾਰ ਦਾ ਕੋਈ ਨਹੀਂ ਇੱਥੇ ਆਇਆ, ਕਿਸੇ ਨੇ ਆ ਕੇ ਸਾਰ ਨਹੀਂ ਲਈ।
ਦਾਅਵੇ ਕਰੀ ਜਾਂਦੇ ਸੀ ਮੁਆਵਜ਼ਾ ਦਿੱਤਾ, ਮੁਆਵਜ਼ਾ ਦਿੱਤਾ ਹੈ। ਮੁਰਗੀ, ਬੱਕਰੀ, ਮੱਝ ਦਾ ਮੁਆਵਜ਼ਾ ਆਂਦਾ ਸੀ, ਸਾਨੂੰ ਫਸਲਾਂ ਦਾ ਵੀ ਨਹੀਂ ਮਿਲਿਆ ਪੂਰਾ। ਬਿਲਕੁਲ ਜਿਹੜਾ ਨਿਕੰਮਾ ਆਦਮੀ ਆ, ਇਹ ਨਿਕੰਮੇ ਆਦਮੀ ਨੇ ਪੰਜਾਬ ਡੋਬਤਾ ਵਾ। ਕਰਜ਼ਾ ਤਗੜਾ ਹੋ ਕੇ ਲਈ ਜਾਂਦਾ ਵਾ, ਜੱਟਾਂ ਦੇ ਪੱਲੇ ਕੱਖ ਨਹੀਂ ਰਹਿਣ ਦੇਣਾ। ਕਰਜ਼ਾ ਅਖੀਰ ਇਹਨਾਂ ਜ਼ਿਮੀਂਦਾਰਾਂ ਨੇ ਹੀ ਲਾਹੁਣਾ ਵਾ।
ਕਿੰਨੇ ਦਿਨ ਹੋ ਗਏ ਪਾਣੀ ਆਏ ਨੂੰ ਇੱਥੇ?
ਇੱਕ ਮਹੀਨਾ ਦੇ ਦਸ ਦਿਨ ਹੋ ਗਏ ਆ।
ਤੇ ਮੰਤਰੀ ਸਾਹਿਬ ਕਹਿ ਰਹੇ ਕਿੰਨੀ ਵਾਰ ਆਏ ਆ?
ਮੰਤਰੀ ਸਾਹਿਬ ਇੱਕ ਵਾਰ ਆਏ ਆ।
ਕੀ ਦੇ ਕੇ ਗਏ ਉਹ?
ਉਹ ਚਾਰ ਦੇ ਕੇ ਗਏ ਆ ਤੇ ਫੀਡ ਫਾੜ ਦੇ ਕੇ ਗਏ ਖਲ ਮਾਲ ਦੀ ਮਾੜੀ ਮੋੜ।
ਕਿੰਨੇ ਕੁ ਦਿਨ ਲੰਘ ਗਏ ਉਹਦੇ ਨਾਲ?
ਤੂੰ ਸਿਆਣਾ ਵੀ ਉਹਦੇ ਨਾਲ ਕਿੰਨੇ ਕੁ ਦਿਨ ਲੰਘਣੇ? ਬੋਰੀ ਇੱਕ ਇੱਕ ਨਾਲ ਪੈਂਤੀ ਛੱਤੀ ਘਰ ਆ, ਸਾਰਿਆਂ ਨੂੰ ਇੱਕ ਇੱਕ ਬੋਰੀ ਉਹ ਦੇ ਕੇ ਗਿਆ ਤੇ ਵੀਹ ਵੀਹ ਡੰਗਰ ਇੱਕ ਬੋਰੀ ਨਾਲ ਤੁਸੀਂ ਸਿਆਣੇ ਵੀ ਕੀ ਸਾਡਾ ਬਣਦਾ।
ਕਹਿ ਰਹੇ ਸਰਕਾਰ ਕੁਝ ਕਰਦੀ ਨਹੀਂ ਆ। ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਤੇ ਕਹਿੰਦਾ, ਮੈਂ ਕਹਿੰਦਾ ਆਪਣਾ ਹੈਲੀਕਾਪਟਰ ਲੋਕਾਂ ਨੂੰ ਦੇਤਾ, ਕਹਿੰਦਾ ਰਾਸ਼ਨ ਪਹੁੰਚਾਓ ਜਿੱਥੇ ਹੜ੍ਹ ਆਏ।
ਹੈਲੀਕਾਪਟਰ ਉਹਨੇ ਕਿਤੇ ਉਹਦੇ ਅਮ, ਬਾਪ ਨੇ ਲੈ ਕੇ ਦਿੱਤਾ ਸੀ? ਉਹ ਸਾਡਾ ਆ। ਸਾਡੇ ਟੈਕਸ ਸਾਡੀਆਂ ਪੈਲੀਆਂ ਚੋਂ। ਅਸੀਂ ਜੇ ਚਾਹ ਉੱਠ ਕੇ ਪੀਣੀ ਸਵੇਰੇ ਟੈਕਸ, ਬੁਰਸ਼ ਕਰਨਾ ਤਾਂ ਟੈਕਸ, ਜੇ ਬਿਜਲੀ ਦਾ ਪੱਖਾ ਚਲਾਉਣਾ ਤਾਂ ਟੈਕਸ। ਕੋਈ ਉਹਦਾ ਹੈਲੀਕਾਪਟਰ ਨਹੀਂ, ਉਹ ਇਹ ਜਨਤਾ ਦਾ ਹੈਲੀਕਾਪਟਰ ਵਰਤਣ ਡਿਆ ਵਾ ਤੇ ਜਨਤਾ ਨੇ ਉਹਨੂੰ ਦਿੱਤਾ ਆ। ਤੇ ਜੇ ਦੋ ਥਾਈਂ ਘੱਲ ਵੀ ਦਿੱਤਾ ਵਾ, ਕੋਈ ਆਖਰ ਵਾਲੀ ਗੱਲ ਨਹੀਂ। ਚਾਹੇ ਤਾਂ ਆਪਦੇ ਕੋਲੋਂ ਲੈ ਕੇ ਨਵਾਂ ਵਿਖਾਵੇ ਘੱਲੇ ਤੇ ਫਿਰ ਅਸੀਂ ਉਹਨੂੰ ਮੰਨੀਏ।
ਨਹੀਂ, ਮੈਂ ਕਿਹਾ ਕੋਈ ਇੱਥੇ ਗੇੜਾ ਮਾਰਿਆ ਹੈਲੀਕਾਪਟਰ ਨੇ ਆਇਆ?
ਨਹੀਂ ਜੀ, ਗੇੜਾ ਗੂੜਾ ਕੋਈ ਨਹੀਂ ਇੱਥੇ, ਨਾ ਤੇਈ ਚ ਨਾ ਸਤਾਰਾਂ ਚ ਨਾ ਹੁਣ।
ਹੈਲੀਕਾਪਟਰ ਆ ਫੋਟੋ ਖਿੱਚ ਲਓ ਜਿੱਥੇ ਘੁੰਮਣ ਡਿਆ, ਇੱਥੇ ਤੁਹਾਨੂੰ ਦੇਖਦਾ ਹੀ ਆ ਇਸ ਸਾਹਮਣੇ ਕਦੇ ਆ ਪਾਣੀ ਪਾਣੀ ਕਿ ਹੈਲੀਕਾਪਟਰ ਨਹੀਂ ਦਾ ਕਦੇ ਮੂੰਹ ਨਾਲ ਜੋ ਮਰਜ਼ੀ ਕਰੀ ਜਾਈਏ।
ਮੈਂ ਹੈਲੀਕਾਪਟਰ ਜਿਹੜਾ ਹੈ, ਉਹ ਇੱਥੇ ਛੱਡਣ ਲੱਗਿਆ, ਉਹ ਲੋਕਾਂ ਵਾਸਤੇ ਅਵੇਲੇਬਲ ਹੈ। ਮੈਂ ਕਾਰ ਤੇ ਚੱਲ ਜੂੰਗਾ, ਮੇਰਾ ਕੋਈ
ਪਰ ਜਦੋਂ ਸਰਕਾਰ ਦੀਆਂ ਆਉਣ ਵਾਲੇ ਸਮੇਂ 'ਚ ਵੋਟਾਂ ਹੋਣੀਆਂ, ਰੈਲੀਆਂ ਹੋਣੀਆਂ, ਤੇ ਫਿਰ ਟਰੈਕਟਰ ਟਰਾਲੀਆਂ ਵੀ ਤੇ ਆਪਾਂ ਲੈ ਕੇ ਜਾਣੇ ਨਾ, ਉਦੋਂ ਕਿਉਂ ਗੱਲਾਂ ਚੇਤੇ ਭੁੱਲ ਜਾਂਦੀਆਂ ਏ?
ਜਿਹੜੇ ਸਾਡੇ ਲੋਕ ਆ ਨਾ, ਇਹ ਵਿਸਰ ਭੁੱਲੇ ਆ ਤੇ ਮਗਰ ਲੱਗਣ ਵਾਲੇ ਉਦੋਂ ਲੈ ਕੇ ਟਰੈਕਟਰ ਵਾਲੀਆਂ ਤੁਰ ਪੈਂਦੇ ਆ। ਐਤਕੀ ਸਰਕਾਰ ਦੀ ਇਹ ਤਾਂ ਮਦਦ ਕਰਤੀ ਸੀ ਵੀ ਇਹ ਆਂਦਾ ਹੀ ਸਾਡੀ ਆਪਣੀ ਸਰਕਾਰ ਆ, ਸਾਡੇ ਸੱਥਾਂ ਤੋਂ ਉੱਠ ਕੇ ਬਣੀ ਆ। ਸਾਨੂੰ ਇਹ ਨਹੀਂ ਪਤਾ ਸੱਥਾਂ ਵਾਲੀ ਚੰਡੀਗੜ੍ਹ ਜਾ ਕੇ ਬਹਿ ਜਾਣੀ ਆ ਕਿ ਪਹਿਲੀਆਂ ਸਰਕਾਰਾਂ ਨਾਲੋਂ ਵੀ ਇਹ ਬੰਦੇ ਨਲਾਇਕ ਨਿਕਲਣਗੇ। ਇਸ ਕਰਕੇ ਇਹ ਪਹਿਲੀਆਂ ਸਰਕਾਰਾਂ ਨਾਲੋਂ ਵੀ ਭ੍ਰਿਸ਼ਟ ਸਰਕਾਰ ਤੇ ਨਲਾਇਕ ਸਰਕਾਰ ਆ। ਅਸੀਂ ਇਹਨਾਂ ਦੀ ਤਾਂ ਮਦਦ ਕੀਤੀ ਸੀ, ਪਰ ਸਤਾਈ ਦੇ ਵਿੱਚ ਇਹਨਾਂ ਨੂੰ ਜਵਾਬ ਦਿੱਤਾ ਜਾਊਗਾ।
ਤੇ ਕੋਈ ਸਾਨੂੰ ਤਰਪਾਲ ਨਹੀਂ ਦਿੱਤੀ, ਕੋਈ ਤੰਬੂ ਨਹੀਂ ਦਿੱਤਾ। ਉੱਥੋਂ ਬੈਠੇ ਆਖੀ ਜਾਂਦੇ ਆ ਤੁਹਾਡੇ ਵਾਸਤੇ ਜਹਾਜ਼ ਘਲਾਤਾ, ਤੁਹਾਡੇ ਵਾਸਤੇ ਆਹ ਘਲਾਤਾ, ਆਹ ਘਲਾਤਾ। ਇੱਥੇ ਸਾਨੂੰ ਕੋਈ ਤਰਪਾਲ ਦੇਣ, ਕੋਈ ਨਾ ਕੋਈ ਤੰਬੂ ਦੇਣ, ਕੋਈ ਲਾ ਕੇ ਰਾਤ ਬਰਾਤੇ ਆਪਦਾ ਕੋਈ ਟਾਈਮ ਕੱਢੇ।
ਸਾਨੂੰ ਸਤਾਹਠ ਸੌ ਰੁਪਏ ਦੇ ਨਾਲ ਇਹਨਾਂ ਮੁਆਵਜ਼ਾ ਦਿੱਤਾ ਸੀ ਤੇ ਸਾਨੂੰ ਸਾਢੇ ਦਸ ਲੱਖ ਰੁਪਈਆ ਮੁਆਵਜ਼ਾ ਆਇਆ ਸੀ ਸਤਾਹਠ ਸੌ ਨਾਲ। ਤੇ ਤੁਸੀਂ ਹੁਣ ਚਾਲੀ ਪੰਤਾਲੀ ਹਜ਼ਾਰ ਨਾਲ ਵੀ ਖਰਚ ਦਾ ਗਿਣ ਲਓ, ਜਿਹੜੀ ਆਮਦਨ ਆਉਣੀ ਉਹ ਤੇ ਵੱਖਰੀ ਗਈ। ਕਰੋੜ ਤੋਂ ਵੱਧ ਜਿਹੜਾ ਇਹ ਰੋ- ਹਰ ਸਾਲ ਹੁੰਦਾ ਵਾ ਤੇ ਜ਼ਿਮੀਂਦਾਰ ਹਰ ਸਾਲ ਥੱਲੇ ਲੱਗੀ ਜਾਂਦਾ ਹੈ, ਕਿਉਂਕਿ ਆੜ੍ਹਤੀਆਂ ਤੋਂ ਪੈਸੇ ਲੈ ਵਿਆਜ ਤੇ ਪਈ ਜਾਣਾ ਵਾ। ਸਰਕਾਰਾਂ ਨੂੰ ਬੇਨਤੀ ਕਰਦੇ ਆ ਵੀ ਸਾਨੂੰ ਤੁਹਾਡੇ ਮੁਆਵਜ਼ੇ ਦੀ ਲੋੜ ਨਹੀਂ, ਸਾਨੂੰ ਇਹ ਮੈਂ ਲੋੜ ਆ, ਸਾਡਾ ਇਹ ਪਾਣੀ ਕੱਢ ਕੇ ਕਸੂਰ ਨਾਲੇ 'ਚ ਪਾ ਦਿਓ ਤੇ ਅਸੀਂ ਨਾ ਤੁਹਾਤੋਂ ਮੁਆਵਜ਼ਾ ਮੰਗੀਏ, ਅਸੀਂ ਆਪਣੇ ਘਰ ਸੌਖੇ, ਤੁਸੀਂ ਆਪਣੇ ਘਰ ਸੌਖੇ।
ਦੇਸ਼ ਨੂੰ ਆਜ਼ਾਦ ਹੋਏ ਪਝੱਤਰ ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ ਅਤੇ ਜਿੱਥੇ ਲੋਕ ਸਤਲੁਜ ਬਿਆਸ ਦਰਿਆ ਦੇ ਹੜ੍ਹਾਂ ਦੀ ਮਾਰ ਝੱਲ ਰਹੇ ਆ, ਉੱਥੇ ਹੀ ਜ਼ਿਲ੍ਹਾ ਤਰਨਤਾਰਨ ਦੇ ਹਲਕਾ ਖੇਮਕਰਨ ਦਾ ਜਿਹੜੇ ਪਿੰਡ ਆ ਤਿੰਨ, ਉਹ ਵੱਡੇ ਪੱਧਰ ਤੇ ਬਰਸਾਤੀ ਪਾਣੀ ਦੀ ਜਿਹੜੀ ਮਾਰ ਝੱਲ ਰਹੇ ਆ। ਅਨੇਕਾਂ ਏਕੜ ਜਿਹੜੀ ਫਸਲ ਆ ਉਹ ਇਹਨਾਂ ਦੀ ਤਬਾਹ ਹੋ ਚੁੱਕੀ ਆ। ਜਿੱਥੇ ਸਰਕਾਰਾਂ ਵਿਕਾਸ ਦੇ ਵੱਡੇ ਵੱਡੇ ਦਾਅਵੇ ਕਰਦੀਆਂ ਨੇ, ਕਹਿੰਦੀਆਂ ਕਿ ਅਸੀਂ ਬਹੁਤ ਵਿਕਾਸ ਕਰ ਦਿੱਤਾ, ਪਰ ਪਝੱਤਰ ਸਾਲ ਬੀਤਣ ਤੋਂ ਬਾਅਦ ਵੀ ਜੇ ਦੋ ਦਿਨ ਮੀਂਹ ਪੈਂਦਾ ਹੈ ਤਾਂ ਉਹ ਲੋਕਾਂ ਦੀ ਫਸਲ ਤਬਾਹ ਕਰ ਦਿੰਦਾ, ਤਾਂ ਫਿਰ ਵਿਕਾਸ ਜਿਹੜਾ ਵਾ ਉਹ ਗੱਲਾਂ ਵਿੱਚ ਹੀ ਹੋਇਆ ਵਾ। ਸਾਡੇ ਨਾਲ ਪਿੰਡ ਵਾਸੀ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਕਿਸ ਤਰ੍ਹਾਂ ਦੇ ਹਾਲਾਤ ਆ ਇੱਥੇ ਮੀਂਹ ਤੋਂ ਬਾਅਦ ਅੰਕਲ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰ ਏਡੀ ਨਲਾਇਕੀ ਸਰਕਾਰ ਦੀ, ਕੋਈ ਆਦਮੀ ਸਾਡਾ ਪਤਾ ਲੈਣ ਨਹੀਂ ਆਇਆ, ਕੋਈ ਅਫਸਰ ਨਹੀਂ ਆਇਆ। ਇੱਕ ਸੌ ਬਾਰਾਂ ਨੰਬਰ ਆਂਦੇ ਆ, ਸਾਡੀਆਂ ਚਾਰ ਕੰਪਲੇਂਟਾਂ ਪਈਆਂ ਉੱਤੇ, ਪਰ ਕਿਸੇ ਨੇ ਆ ਕੇ ਸਾਡੀ ਪੁੱਛੀ ਬਾਤ ਨਹੀਂ ਪੁੱਛੀ। ਕੱਲ ਪਟਵਾਰੀ ਨੂੰ ਘੱਲਤਾ ਆ, ਪਰ ਮੌਕੇ ਤੇ ਕੋਈ ਵੱਡਾ ਅਫਸਰ ਅਧਿਕਾਰੀ ਨਹੀਂ ਆਇਆ ਤੇ ਸਾਡੀ ਗੱਲ ਨਹੀਂ ਸੁਣੀ। ਇਹ ਨਗਰ ਸੂਰਵਿੰਡ ਤੇ ਨਗਰ ਭੈਣੀ ਗੁਰਮੁਖ ਸਿੰਘ, ਇਹ ਦੋਨਾਂ ਪਿੰਡਾਂ ਦੀ ਘੱਟ ਤੋਂ ਘੱਟ ਤਿੰਨ ਸੌ ਏਕੜ ਜ਼ਮੀਨ ਜੋ ਇਹਦੋਂ ਸੱਤਰ ਸਾਲ ਤੋਂ ਪੁਰਾਣੀ ਤੇ ਜਦੋਂ ਦੀ ਮਤਲਬ ਦੁਨੀਆ ਬਣੀ ਉਦੋਂ ਦਾ ਹੀ ਤੁਰੇ ਆਉਣੇ, ਪਰ ਸੱਤਰ ਸਾਲ ਤੋਂ ਅਸੀਂ ਵੀ ਇਹ ਵੇਖਣਾ ਆ ਵੀ ਸੱਤਰ ਸਾਲ ਤੋਂ ਇਹ ਜ਼ਮੀਨ ਹਰ ਸਾਲ ਮਰ ਜਾਂਦੀ ਤਕਰੀਬਨ, ਕੋਈ ਇੱਕ ਅੱਧਾ ਸਾਲ ਕਿਤੇ ਲੰਘਦਾ ਵਾ। ਐਨ ਕੀ ਹੁਣ ਸੋਚੋ ਤੁਸੀਂ ਵੀ ਦੋ ਹਜ਼ਾਰ ਤੇਈ ਦੇ ਵਿੱਚ ਮਰ ਗਈ। ਉਦੋਂ ਇਹ ਪ੍ਰੋਜੈਕਟ ਬਣਿਆ, ਸਰਕਾਰਾਂ ਨੇ ਪ੍ਰੋਜੈਕਟ ਬਣਾਇਆ ਵੀ ਤਿੰਨ ਕਿਲੋਮੀਟਰ ਕਸੂਰ ਨਾਲਾ ਹੈ ਵੀ ਉਹ 'ਚ ਪਾਣੀ ਪਾਇਆ ਜਾਊਗਾ, ਪਰ ਇਹ ਕੋਈ ਅਫਸਰਾਂ ਨੇ ਚਾਹੇ ਸਰਕਾਰ ਨੇ ਸਾਡੀ ਗੱਲ ਨਹੀਂ ਸੁਣੀ, ਇਹ ਪ੍ਰੋਜੈਕਟ ਨਹੀਂ ਤਿਆਰ ਕੀਤਾ। ਦੋ ਹਜ਼ਾਰ ਸਤਾਰਾਂ 'ਚ ਇਹ ਪ੍ਰੋਜੈਕਟ ਤਿਆਰ ਹੋਇਆ ਸੀ, ਜਦੋਂ ਬਹੁਤ ਬਰਸਾਤੀ ਪਾਣੀ ਆਇਆ ਹੈ ਉਦੋਂ ਵੀ ਪ੍ਰੋਜੈਕਟ ਤਿਆਰ ਹੋਇਆ ਰਹਿ ਗਿਆ, ਪਰ ਇੱਥੇ ਕੋਈ ਗੌਰ ਨਹੀਂ ਕੀਤਾ ਗਿਆ। ਹੁਣ ਜਿਹੜੇ ਅੱਜ ਦੇ ਹਾਲਾਤ ਨੇ, ਪੱਚੀ ਤੇਈ ਸੱਤ ਦੋ ਹਜ਼ਾਰ ਪੱਚੀ, ਇੱਕ ਮਹੀਨਾ ਪਹਿਲੋਂ ਝੋਨਾ ਲਾਇਆ ਸੀਗਾ, ਝੋਨੇ ਤੇ ਸਾਰਾ ਖਰਚ ਕਰ ਲਿਆ ਸੀ, ਪਰ ਦੋ ਦਿਨ ਬਾਰਿਸ਼ ਪਈ ਤੇ ਝੋਨਾ ਸਾਡਾ ਢਾਈ ਸੌ ਏਕੜ ਬਰਬਾਦ ਹੋ ਗਿਆ। ਵੀਹਾਂ ਦਿਨਾਂ ਬਾਅਦ ਇਹ ਪਾਣੀ ਨਿਕਲਿਆ, ਕੋ ਥੱਲੇ ਧਰਤੀ ਨੇ ਪੀਤਾ, ਫਿਰ ਉਸ ਨੂੰ ਵਾਹਿਆ, ਫਿਰ ਉੱਤੇ ਬਾਸਮਤੀ ਲਾਈ ਪਨੀਰੀ ਮੁੱਲ ਲਿਆ ਕੇ, ਜਿਹਦੇ ਤਕਰੀਬਨ ਅੱਠ ਹਜ਼ਾਰ ਦੀ ਪਨੀਰੀ ਲੱਗੀ ਆ, ਪੰਜ ਹਜ਼ਾਰ ਲਵਾਈ ਆ, ਤਿੰਨ ਤਿੰਨ ਚਾਰ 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 ਹਜ਼ਾਰ ਰੁਪਈਆ ਸਾਡਾ ਵਾਹੀ ਲੱਗਾ ਵਾ। ਉੱਤੋਂ ਖਾਤਾਂ ਪਾਈਆਂ ਵਾ, ਪ੍ਰੋਜੈਕਟ ਪਾਏ ਆ, ਪਾਊਡਰ ਪਾਡਰ ਪਾ ਕੇ ਛੇਤੀ ਹੋ ਜੇ। ਤਕਰੀਬਨ ਵੀਹ ਹਜ਼ਾਰ ਪਹਿਲੋਂ ਲੱਗਾ ਤੇ ਵੀਹ ਹੁਣ। ਹੁਣ ਸਾਨੂੰ ਆ ਜਿਹੜੀ ਦੋਹਰੀ ਮਾਰ ਪੈ ਗਈ ਆ। ਪਰ ਐਡੀ ਨਲਾਇਕੀ ਸਰਕਾਰ ਦੀ, ਕੋਈ ਆਦਮੀ ਸਾਡਾ ਪਤਾ ਲੈਣ ਨਹੀਂ ਆਇਆ, ਕੋਈ ਅਫਸਰ ਨਹੀਂ ਆਇਆ। ਇੱਕ ਸੌ ਬਾਰਾਂ ਨੰਬਰ ਆਂਦੇ ਆ, ਸਾਡੀਆਂ ਚਾਰ ਕੰਪਲੇਂਟਾਂ ਪਈਆਂ ਉੱਤੇ, ਪਰ ਕਿਸੇ ਨੇ ਆ ਕੇ ਸਾਡੀ ਪੁੱਛੀ ਬਾਤ ਨਹੀਂ ਪੁੱਛੀ। ਕੱਲ ਪਟਵਾਰੀ ਨੂੰ ਘੱਲਤਾ ਆ, ਪਰ ਮੌਕੇ ਤੇ ਕੋਈ ਵੱਡਾ ਅਫਸਰ ਅਧਿਕਾਰੀ ਨਹੀਂ ਆਇਆ ਤੇ ਸਾਡੀ ਗੱਲ ਨਹੀਂ ਸੁਣੀ।
ਅੱਛਾ ਅੰਕਲ ਜੀ, ਤੁਸੀਂ ਕਹਿ ਰਹੇ ਜੇ ਕਿ ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਆਇਆ, ਕੋਈ ਅਧਿਕਾਰੀ ਨਹੀਂ ਆਇਆ, ਪਰ ਜਦੋਂ ਸਰਕਾਰ ਦੀਆਂ ਆਉਣ ਵਾਲੇ ਸਮੇਂ 'ਚ ਵੋਟਾਂ ਹੋਣੀਆਂ, ਰੈਲੀਆਂ ਹੋਣੀਆਂ, ਤੇ ਫਿਰ ਟਰੈਕਟਰ ਟਰਾਲੀਆਂ ਵੀ ਤੇ ਆਪਾਂ ਲੈ ਕੇ ਜਾਣੇ ਨਾ, ਉਦੋਂ ਕਿਉਂ ਗੱਲਾਂ ਚੇਤੇ ਭੁੱਲ ਜਾਂਦੀਆਂ ਏ?
ਇਹ ਜੀ ਜਿਹੜੇ ਸਾਡੇ ਲੋਕ ਆ ਨਾ, ਇਹ ਵਿਸਰ ਭੁੱਲੇ ਆ ਤੇ ਮਗਰ ਲੱਗਣ ਵਾਲੇ ਉਦੋਂ ਲੈ ਕੇ ਟਰੈਕਟਰ ਵਾਲੀਆਂ ਤੁਰ ਪੈਂਦੇ ਆ। ਐਤਕੀ ਸਰਕਾਰ ਦੀ ਇਹ ਤਾਂ ਮਦਦ ਕਰਤੀ ਸੀ ਵੀ ਇਹ ਆਂਦਾ ਹੀ ਸਾਡੀ ਆਪਣੀ ਸਰਕਾਰ ਆ, ਸਾਡੇ ਸੱਥਾਂ ਤੋਂ ਉੱਠ ਕੇ ਬਣੀ ਆ, ਸਾਨੂੰ ਇਹ ਨਹੀਂ ਪਤਾ ਸੱਥਾਂ ਵਾਲੀ ਚੰਡੀਗੜ੍ਹ ਜਾ ਕੇ ਬਹਿ ਜਾਣੀ ਆ ਕਿ ਪਹਿਲੀਆਂ ਸਰਕਾਰਾਂ ਨਾਲੋਂ ਵੀ ਇਹ ਬੰਦੇ ਨਲਾਇਕ ਨਿਕਲਣਗੇ। ਇਸ ਕਰਕੇ ਇਹ ਪਹਿਲੀਆਂ ਸਰਕਾਰਾਂ ਨਾਲੋਂ ਵੀ ਭ੍ਰਿਸ਼ਟ ਸਰਕਾਰ ਤੇ ਨਲਾਇਕ ਸਰਕਾਰ ਆ। ਅਸੀਂ ਇਹਨਾਂ ਦੀ ਤਾਂ ਮਦਦ ਕੀਤੀ ਸੀ, ਪਰ ਸਤਾਈ ਦੇ ਵਿੱਚ ਇਹਨਾਂ ਨੂੰ ਜਵਾਬ ਦਿੱਤਾ ਜਾਊਗਾ। ਕੋਈ ਵੀ ਸਰਕਾਰ ਕੋਈ ਵੀ ਮੁਆਵਜ਼ਾ ਨਹੀਂ ਦਿੰਦੀ। ਕੈਪਟਨ ਨੇ ਪੰਦਰਾਂ ਹਜ਼ਾਰ ਦਿੱਤਾ ਸੀ ਤੇ ਚੰਨੀ ਨੇ ਸਤਾਰਾਂ ਦਿੱਤਾ ਤੇ ਇਹਨਾਂ ਸਤਾਹਠ ਸੌ ਦਿੱਤਾ, ਉਹ ਵੀ ਸੈਂਟਰ ਦਾ ਦੋ ਹਜ਼ਾਰ ਤੇਈ ਚ। ਕੋਲੋਂ ਇਹਨਾਂ ਕੁਝ ਨਹੀਂ ਦਿੱਤਾ ਤੇ ਦਾਅਵੇ ਕਰੀ ਜਾਂਦੇ ਸੀ ਮੁਆਵਜ਼ਾ ਦਿੱਤਾ, ਮੁਆਵਜ਼ਾ ਦਿੱਤਾ ਹੈ। ਕੁਕੜੀ, ਮੁਰਗੀ, ਬੱਕਰੀ, ਮੱਝ ਦਾ ਮੁਆਵਜ਼ਾ ਆਂਦਾ ਸੀ, ਸਾਨੂੰ ਫਸਲਾਂ ਦਾ ਵੀ ਨਹੀਂ ਮਿਲਿਆ ਪੂਰਾ। ਪਰ ਇਹ ਬਿਲਕੁਲ ਜਿਹੜਾ ਨਿਕੰਮਾ ਆਦਮੀ ਆ, ਇਹ ਨਿਕੰਮੇ ਆਦਮੀ ਨੇ ਪੰਜਾਬ ਡੋਬਤਾ ਵਾ। ਕਰਜ਼ਾ ਤਗੜਾ ਹੋ ਕੇ ਲਈ ਜਾਂਦਾ ਵਾ, ਜੱਟਾਂ ਦੇ ਪੱਲੇ ਕੱਖ ਨਹੀਂ ਰਹਿਣ ਦੇਣਾ। ਕਰਜ਼ਾ ਖੀਰ ਇਹਨਾਂ ਜ਼ਿਮੀਂਦਾਰਾਂ ਨੇ ਹੀ ਲਾਹੁਣਾ ਵਾ, ਕਿਉਂ ਸਾਡੇ ਸਿਰ ਹੀ ਹੈ ਕਰਜ਼ਾ।
ਤੁਸੀਂ ਕਹਿ ਰਹੇ ਸਰਕਾਰ ਕੁਝ ਕਰਦੀ ਨਹੀਂ ਆ। ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਤੇ ਕਹਿੰਦਾ, ਮੈਂ ਕਹਿੰਦਾ ਆਪਣਾ ਹੈਲੀਕਾਪਟਰ ਲੋਕਾਂ ਨੂੰ ਦੇ ਦਿੱਤਾ, ਕਹਿੰਦਾ ਰਾਸ਼ਨ ਪਹੁੰਚਾਓ ਜਿੱਥੇ ਹੜ੍ਹ ਆਏ।
ਤੇ ਹੈਲੀਕਾਪਟਰ ਉਹਨੇ ਕਿਤੇ ਉਹਦੇ ਬਾਪ ਨੇ ਲੈ ਕੇ ਦਿੱਤਾ ਸੀ? ਉਹ ਸਾਡਾ ਆ, ਸਾਡੇ ਟੈਕਸ ਸਾਡੀਆਂ ਪੈਲੀਆਂ ਚੋਂ। ਅਸੀਂ ਜੇ ਚਾਹ ਉੱਠ ਕੇ ਪੀਣੀ ਸਵੇਰੇ ਟੈਕਸ, ਬੁਰਸ਼ ਕਰਨਾ ਤਾਂ ਟੈਕਸ, ਜੇ ਬਿਜਲੀ ਦਾ ਪੱਖਾ ਚਲਾਉਣਾ ਤਾਂ ਟੈਕਸ। ਕੋਈ ਉਹਦਾ ਹੈਲੀਕਾਪਟਰ ਨਹੀਂ, ਉਹ ਇਹ ਜਨਤਾ ਦਾ ਹੈਲੀਕਾਪਟਰ ਵਰਤਣ ਡਿਆ ਵਾ ਤੇ ਜਨਤਾ ਨੇ ਉਹਨੂੰ ਦਿੱਤਾ ਆ। ਤੇ ਜੇ ਦੋ ਥਾਈਂ ਘੱਲ ਵੀ ਦਿੱਤਾ ਵਾ, ਕੋਈ ਆਖਰ ਵਾਲੀ ਗੱਲ ਨਹੀਂ। ਚਾਹੇ ਤਾਂ ਆਪਦੇ ਕੋਲੋਂ ਲੈ ਕੇ ਨਵਾਂ ਵਿਖਾਵੇ ਘੱਲੇ ਤੇ ਫਿਰ ਅਸੀਂ ਉਹਨੂੰ ਮੰਨੀਏ।
ਨਹੀਂ, ਮੈਂ ਕਿਹਾ ਕੋਈ ਇੱਥੇ ਗੇੜਾ ਮਾਰਿਆ ਹੈਲੀਕਾਪਟਰ ਨੇ ਆਇਆ?
ਨਹੀਂ ਜੀ, ਗੇੜਾ ਗੂੜਾ ਕੋਈ ਨਹੀਂ ਇੱਥੇ, ਨਾ ਤੇਈ ਚ ਨਾ ਸਤਾਰਾਂ ਚ ਨਾ ਹੁਣ। ਇੱਧਰ ਤਾਂ ਦੀਦਾ ਹੀ ਨਹੀਂ ਉਹਨੂੰ ਤੇ ਉੱਥੇ ਇੱਕ ਲਾਗੇ ਬੰਨੇ ਕੇ ਦਰਿਆ ਦੇ ਤੁਰਿਆ ਫਿਰਦਾ, ਇੱਧਰ ਨਹੀਂ ਕੋਈ ਦੀਦਾ, ਨਾ ਕੋਈ ਐਮਐਲਏ, ਨਾ ਕੋਈ ਮੰਤਰੀ, ਨਾ ਕੋਈ ਵੱਡਾ ਅਫਸਰ, ਨਾ ਕੋਈ ਡੀਸੀ, ਨਾ ਕੋਈ ਤਹਿਸੀਲਦਾਰ, ਕੋਈ ਵੀ ਨਹੀਂ ਆਇਆ ਵੀ ਤੁਹਾਡਾ ਕੀ ਹਾਲਾਤ ਨੇ।
ਤੇ ਕਿੰਨਾ ਕੁ ਜਿਹੜੀ ਫਸਲ ਜਿਹੜੀ ਆ ਉਹ ਫਸਲ ਤਬਾਹ ਹੋ ਗਈ ਹੋਊਗੀ, ਕਿੰਨੇ ਕੁ ਏਕੜ ਤੇ ਕਿੰਨੇ ਪਿੰਡਾਂ ਦੀ ਇਹ ਜਿਹੜਾ ਰਕਬਾ?
ਇਹ ਭੈਣੀ ਗੁਰਮੁਖ ਸਿੰਘ ਤੇ ਸੂਰਵਿੰਡ ਦੀ ਢਾਈ ਸੌ ਏਕੜ ਜ਼ਮੀਨ ਖਰਾਬ ਹੋਈ ਆ। ਪਹਿਲੋਂ ਝੋਨਾ ਹੋਇਆ ਇੱਕ ਮਹੀਨਾ ਪਹਿਲੋਂ ਤੇ ਹੁਣ ਵਾਪਸ ਹੋਈ। ਇਹ ਟਾਈਮ ਜਿਹੜਾ ਇਹ ਸਾਲ ਦੇ ਵਿੱਚ ਚਾਲੀ ਤੋਂ ਪੰਤਾਲੀ ਹਜ਼ਾਰ ਰੁਪਈਆ ਜਿਹੜਾ ਖਰਚਾ ਆਇਆ ਸਾਡਾ ਇਹ ਫਸਲ ਤੇ, ਤੇ ਪਹਿਲੋਂ ਸਤਾਰਾਂ ਤੇ ਵੱਖਰਾ, ਤੇਈ ਚਾਰ ਸਾਲ ਮਰਦੇ ਉਹ ਗੱਲ ਵੱਖਰੀ ਆ। ਐਨ ਕੀ ਦੋਹਰਾ ਖਰਚਾ ਸਾਨੂੰ।
ਲੋਕਾਂ ਦੇ ਘਰਾਂ 'ਚ ਪਾਣੀ, ਘਰਾਂ ਦੇ ਹਾਲਾਤ ਕਿੱਦਾਂ?
ਘਰਾਂ 'ਚ ਬਿਲਕੁਲ ਜੀ ਪਾਣੀ ਗੁਰਮੁਖ ਸਿੰਘ ਭੈਣੀ 'ਚ ਵੀ ਵੜਿਆ ਵਾ। ਸਾਡੇ ਉਹ ਮਗਰ ਵੇਖ ਲਓ ਬਾਈਕਾਂ ਤਿੰਨ ਚਾਰ ਆ, ਅੱਠ ਦਸ ਘਰ ਪਿੰਡ ਦੇ ਲਾਗ ਲਾਗੇ ਜੋ ਛੋਟੇ ਵਰਗ ਦੇ ਲੋਕ ਉਹਨਾਂ ਦੇ ਘਰਾਂ 'ਚ ਪਾਣੀ ਵੜਿਆ ਵਾ, ਬਿਲਕੁਲ ਬੁਰੀ ਹਾਲਾਤ ਆ।
ਨਹੀਂ, ਜਿਹੜੇ ਪਿੰਡ ਦੇ ਵਿੱਚ ਪੰਚਾਇਤ ਚੁਣੀ ਜਾਂਦੀ, ਸਰਪੰਚ ਚੁਣੇ ਹੁੰਦੇ ਆ, ਉਹਨਾਂ ਨੂੰ ਨਹੀਂ ਜਾ ਕੇ ਕਿਹਾ ਕਿ ਵਿਧਾਇਕ ਨੂੰ ਕਹੋ ਇੱਥੇ ਆਵੇ ਜਾਂ ਮੰਤਰੀ ਕਿਸੇ ਨੂੰ ਕਹੋ ਗੇੜਾ ਮਾਰੇ, ਲੋਕਾਂ ਦੀ ਸਾਰ ਲਵੇ?
ਜੀ ਇੱਥੇ ਸਰਪੰਚ ਨੂੰ ਵੀ ਕਹਿ ਦਈਏ, ਵਿਧਾਇਕ ਨੂੰ ਵੀ ਕਹਿ ਦਈਏ, ਕੋਈ ਇੱਥੇ ਨਹੀਂ ਆਉਂਦਾ, ਕੋਈ ਸਾਰ ਨਹੀਂ ਲੈਂਦਾ। ਸਾਰੇ ਆਪੋ ਆਪਣੀ ਡਫਲੀ ਵਜਾਈ ਜਾਂਦੇ ਆ, ਪਰ ਇਹ ਜਨਤਾ ਦੀ ਕੋਈ ਸਰਕਾਰ ਨਹੀਂ ਲੈ ਰਿਹਾ, ਸਾਰ ਕੋਈ ਨਹੀਂ ਲੈ ਰਿਹਾ। ਕਿਉਂ? ਕਿਉਂਕਿ ਇਹਨਾਂ ਨੂੰ ਆਪਣੇ ਬਸ ਨੋਟਾਂ ਨਾਲ ਹੀ ਆ ਵੀ ਅਸੀਂ ਸਾਡੀ ਵਾਰੀ ਆਉਣੀ ਕਿ ਨਹੀਂ ਆਉਣੀ, ਦਵਾ ਦਾ ਜੋੜ ਲਈਏ।
ਹੁਣ ਇਹਦਾ ਹੱਲ ਕੀ ਆ? ਉਧਰ ਤੇ ਹੜ੍ਹ ਆ ਜਾਂਦੇ ਨਾ, ਸਤਲੁਜ 'ਚ ਪਾਣੀ ਵੱਧ ਗਿਆ, ਬਿਆਸ 'ਚ ਆਇਆ ਗਿਆ ਤੇ ਉਹ ਮਾਰ ਹੇਠ ਆ ਗਏ। ਇੱਥੇ ਤੇ ਬਰਸਾਤ ਦੇ ਪਾਣੀ ਨਾਲ ਹੀ ਇੰਨੇ ਏਕੜ ਤੁਸੀਂ ਕਹਿ ਰਹੇ ਜੇ ਫਸਲ ਤਬਾਹ ਹੋ ਗਈ ਆ, ਤੇ ਇਹ ਕੀ ਵਿਕਾਸ ਹੀ ਨਹੀਂ ਹੋਇਆ ਇੱਥੇ?
ਇੱਥੇ ਵਿਕਾਸ ਨਹੀਂ ਹੋਇਆ ਜੀ। ਇੱਥੋਂ ਤਿੰਨ ਤਿੰਨ ਕਿਲੋਮੀਟਰ ਕਸੂਰ ਨਾਲਾ ਹੈ, ਸਤਾਰਾਂ ਸਾਡਾ ਪ੍ਰੋਜੈਕਟ ਬਣਿਆ ਸੀ। ਇਹਨਾਂ ਮੰਤਰੀਆਂ ਔਰ ਵਿਧਾਇਕਾਂ ਦੀ ਨਲਾਇਕੀ ਨਾਲ ਉਹਨਾਂ ਸਾਡਾ ਪ੍ਰੋਜੈਕਟ ਰੱਦ ਕਰਤਾ। ਹੁਣ ਦੋ ਹਜ਼ਾਰ ਤੇਈ ਦਾ ਬਣਿਆ, ਹੁਣ ਵੀ ਉੱਤੇ ਕੋਈ ਅਸਰ ਨਹੀਂ ਹੋ ਰਿਹਾ।
ਪ੍ਰਸ਼ਾਸਨ ਉੱਤੇ ਗੌਰ ਹੀ ਨਹੀਂ ਕਰ ਰਿਹਾ। ਜਦੋਂ ਚੰਡੀਗੜ੍ਹ ਘੱਲਦੇ ਤੇ ਮੁੜ ਆਉਂਦਾ, ਨਹੀਂ ਜੀ ਇਹ ਪਾਸ ਹੀ ਨਹੀਂ ਹੋਇਆ। ਤੇ ਸਾਡਾ ਪ੍ਰੋਜੈਕਟ ਬਣਿਆ ਪਿਆ ਤਿੰਨ ਕਿਲੋਮੀਟਰ ਕਸੂਰ ਨਾਲਾ ਵਾ, ਕੋਈ ਵੱਡੀ ਗੱਲ ਨਹੀਂ, ਜੋ ਕਸੂਰ ਨਾਲੇ ਵਿੱਚ ਸਾਡਾ ਪਾਣੀ ਪੈ ਜਾਂਦਾ ਤੇ ਅਸੀਂ ਬਿਲਕੁਲ ਬਚ ਜਾਂਗੇ।
ਹੂੰ ਸੋ ਸਾਡੇ ਨਾਲ ਸਾਬਕਾ ਸਰਪੰਚ ਪਿੰਡ ਦੇ ਮੌਜੂਦ ਆ। ਸਰਪੰਚ ਸਾਹਿਬ, ਇਦਾਂ ਦੇ ਹਾਲਾਤ ਲੰਮੇ ਸਮੇਂ ਤੋਂ ਲੋਕ ਕਹਿ ਰਹੇ ਕਿ ਚੱਲ ਰਹੇ ਆ, ਕਦੀ ਉਠਾਈ ਨਹੀਂ ਆਵਾਜ਼ ਕਿ ਨਿਕਾਸੀ ਦਾ ਹੱਲ ਕੀਤਾ ਜਾਵੇ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਵਾਜ਼ ਤੇ ਬੜੀ ਉਠਾਈ ਆ, ਪਰ ਸਾਡੀ ਸੁਣਵਾਈ ਨਹੀਂ ਕੋਈ ਹੁੰਦੀ।
ਹੂੰ
ਕੋਈ ਇੱਕ ਦੋ ਬੰਦੇ ਹੀ ਉੱਠ ਕੇ ਗਾੜੀ ਲੱਤੜਾ ਦਿੰਦੇ ਆ, ਕੋਈ ਕਹਿੰਦਾ ਮੈਂ ਸਟੇ ਲੈ ਲਿਆ, ਕੋਈ ਕਹਿੰਦਾ ਮੈਂ ਕੋਹ ਲੈ ਲਿਆ।
ਹੂੰ
ਤੇ ਇਹਨਾਂ ਜੀ ਅਸੀਂ ਬੜੇ ਚਿਰ ਦੇ ਇਸੇ ਹੀ ਸਾਡੀ ਖਰਾਬੀ ਹੁੰਦੀ ਬੜੀ। ਸਾਡੇ ਇੱਥੇ ਕੋਈ ਨਹੀਂ ਵੜਿਆ, ਦੋਵੇਂ ਪਿੰਡ ਅਸੀਂ ਡੁੱਬ ਗਏ ਆ। ਮੇਰੇ ਘਰ ਹੀ ਜਾ ਕੇ ਵੇਖ ਲਓ, ਮੇਰੇ ਘਰ ਹੀ ਪਾਣੀ ਵੜਿਆ ਵਾ, ਚਾਰ ਚਾਰ ਫੁੱਟ ਘਰ ਪਾਣੀ ਵੜ ਗਿਆ ਤੇ ਕੋਈ ਨਹੀਂ ਇੱਥੇ ਸਾਡੀ ਕੋਈ ਕਿਸੇ ਨੇ ਸਾਰ ਨਹੀਂ ਲਈ ਕੋਈ।
ਹੂੰ ਹੂੰ ਕੀ ਮੰਗ ਕਰਦੇ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਸਰਕਾਰ ਨੂੰ ਇਹੋ ਆਨੇ ਆ ਵੀ ਸਾਡੇ ਪੋਰੇ ਗੱਡੇ ਜਾਣ ਤੇ ਸਾਡਾ ਉੱਥੇ ਵਿਕਾਸ ਹੋਵੇ, ਰੋਹੀ 'ਚ ਜਾ ਕੇ ਪਾਣੀ ਪੈ ਜੇ ਕਾਲਿਆਂ ਵਾਲੀ 'ਚ, ਤੇ ਸਾਡੀ ਫਿਰ ਇਸ ਤਰ੍ਹਾਂ ਫਿਰ ਨਿਬੜਦਾ ਸਾਡਾ ਕੰਮ।
ਹੂੰ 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 ਘਰਾਂ 'ਚ ਪਾਣੀ ਵੜਿਆ, ਫਿਰ ਬਿਮਾਰੀਆਂ ਦਾ ਖਦਸ਼ਾ ਨਹੀਂ ਜਾਂ ਕਿੱਦਾਂ?
ਬਿਮਾਰੀਆਂ ਦਾ ਤਾਂ ਹੈਗਾ ਹੀ ਆ, ਡੰਗਰ ਵੀ ਵਿਚਾਰੇ ਢਿੱਲੇ ਮੱਠੇ ਹੋ ਗਏ ਆ, ਪਾਣੀਆਂ 'ਚ ਬੱਝੇ ਡੰਗਰ, ਕੋਈ ਸਾਡੀ ਸੁਣਵਾਈ ਨਹੀਂ ਗੀ।
ਹੂੰ ਹੂੰ ਹੂੰ
ਤੇ ਅਸੀਂ ਤੇ ਇਹੋ ਬੇਨਤੀ ਕਰਦੇ ਸਰਕਾਰਾਂ ਨੂੰ ਵੀ ਸਾਡਾ ਜਿਹੜਾ ਪਾਣੀ ਆ ਉਹ ਕਾਲੇ ਵਾਲੀ ਰੋਹੀ 'ਚ ਪਵੇ ਤੇ ਸਾਰਾ ਪਾਸ ਵੀ ਹੋਇਆ ਵਾ, ਤੇ ਪਰ ਇੱਕ ਦੋ ਬੰਦੇ ਹੀ ਉੱਠ ਕੇ ਲੱਤ ਅੜਾ ਦਿੰਦੇ ਆ ਵੀ ਇਹ ਜੀ ਇੱਧਰ ਜਾਣ ਕੇ ਕਰਦੇ।
ਹੂੰ
ਹੁਣ ਵੀ ਸਾਡੇ ਪਿੰਡ ਇਹੋ ਗੱਲ ਚੱਲੀ ਵੀ ਪਾਣੀ ਨਹੀਂ ਆਇਆ ਪਾਣੀ ਤੇ ਨਾ ਸੂਰਵਿੰਡ।
ਹੂੰ ਹੂੰ
ਜਿਹੜੇ ਮਗਰ ਬੰਦੇ ਹੈਗੇ ਸਰਕਾਰ ਦੇ, ਉਹ ਆਖੀ ਜਾਂਦੇ ਪਾਣੀ ਤੇ ਆਇਆ ਹੀ ਨਹੀਂ ਇੱਥੇ, ਇਹ ਤੇ ਐਵੇਂ ਕਰਦੇ ਪਾਣੀ ਨਿਕਲਣ ਦਿਆ, ਤੇ ਆਹ ਦੋਵੇਂ ਪਿੰਡ ਡੁੱਬੇ ਪਏ ਆ।
ਹੂੰ ਹੂੰ ਹੂੰ
ਤੇ ਅਸੀਂ ਇਹੋ ਸਰਕਾਰ ਨੂੰ ਆਨੇ ਆ ਕਿ ਸਰਕਾਰ ਨੂੰ ਵੀ ਸਾਡਾ ਪਾਣੀ ਕੱਢਿਆ ਜਾਵੇ ਇੱਥੋਂ ਤੇ ਫਿਰ ਸਾਡੀ ਸੁਣਵਾਈ ਆ।
ਹੂੰ ਸੋ ਜੇ ਗੱਲ ਕਰੀਏ ਤਾਂ ਸਾਬਕਾ ਜਿਹੜੇ ਫੌਜੀ ਹੁੰਦੇ ਨਾ, ਜਿਹੜੇ ਫੌਜੀ ਹੁੰਦੇ ਉਹ ਬਾਰਡਰਾਂ ਦੇ ਉੱਤੇ ਦੇਸ਼ ਦੀ ਰਖਵਾਲੀ ਕਰਦੇ ਆ, ਪਰ ਜਿਹੜੇ ਜਦੋਂ ਪਿੰਡ ਆ ਜਾਂਦੇ ਆ, ਸਾਡੇ ਨਾਲ ਸਾਬਕਾ ਫੌਜੀ ਆ, ਰਿਟਾਇਰ ਹੋ ਕੇ ਪਿੰਡ ਆਏ ਆ ਤੇ ਅੱਜ ਇਹਨਾਂ ਨੂੰ ਇਹਨਾਂ ਹਾਲਾਤਾਂ ਵਿੱਚੋਂ ਜਿਹੜਾ ਲੰਘਣਾ ਪੈ ਰਿਹਾ ਵਾ, ਕਿੱਦਾਂ ਦਾ ਮਹਿਸੂਸ ਹੁੰਦਾ? ਦੁੱਖ ਨਹੀਂ ਮਹਿਸੂਸ ਹੁੰਦਾ ਕਿ ਅਸੀਂ ਤੇ ਦੇਸ਼ ਦੀ ਰਾਖੀ ਕਰਦੇ ਰਹੇ ਤੇ ਇੱਥੇ ਕੀ ਬਣਿਆ?
ਮਹਿਸੂਸ ਬਹੁਤ ਹੁੰਦਿਆ ਵਾ, ਜਦੋਂ ਮਾਰਦਾ ਆਪਦਾ ਮਾਰਦਾ, ਜਦੋਂ ਮਾਰੂ ਆਪਦਾ ਮਾਰੂਗਾ।
ਹੂੰ ਹੂੰ
ਅਸੀਂ ਗਏ ਆ ਉੱਥੇ ਪਾਣੀ ਵੱਢਣ ਜਾਂਦੇ ਰਹੇ ਆ, ਸਾਡੀ ਕਿਸੇ ਅਗਲੇ ਬੰਨੇ ਕੋਈ ਹਥਿਆਰ ਲੈ ਕੇ ਖਲੋਇੰਦਾ ਵੀ ਅਸੀਂ ਤੁਹਾਨੂੰ ਪਾਣੀ ਨਹੀਂ ਵੱਢਣ ਦੇਣਾ, ਸਾਡੇ ਵੱਲੋਂ ਮਰੋ ਡੁੱਬੋ ਜੋ ਮਰਜ਼ੀ ਕਰੋ। ਵਿੱਚੋਂ ਅਸੀਂ ਉਹਨਾਂ ਭਰਾਵਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਵਿੱਚੋਂ ਦੋਨਾਂ ਦੋਵਾਂ ਤਿੰਨਾਂ ਘਰਾਂ ਨੇ ਸਾਨੂੰ ਆਖਿਆ ਵੀ ਭਾਊ ਆਓ ਤੁਹਾਡੇ ਕੋਲ ਖੜ ਕੇ ਵਢਾਉਂਦੇ ਆ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਵੀ ਜਿਨ੍ਹਾਂ ਸਾਡਾ ਕੋਲ ਖਲੋ ਕੇ ਪਾਣੀ ਵਢਾਇਆ। ਬਾਕੀ ਸਾਡੇ ਡੰਗਰ ਜਿਹੜੇ ਡੰਗਰ ਸਾਡੇ ਜਾ ਕੇ ਵੇਖੋ ਪਾਣੀ 'ਚ ਖਲੋਤੇ ਜਵਾਰੇ, ਉਹਨਾਂ 'ਚ ਬਾਰੇ ਮਿਲਣਾ ਕੀ ਆ।
ਹੂੰ
ਬਾਕੀ ਜੇ ਛੱਤਾਂ ਉੱਤੇ ਸਾਡੇ ਜਵਾਕ ਬੈਠੇ ਆ, ਇਹਨਾਂ ਨੂੰ ਕੋਈ ਸਰਕਾਰ ਨੇ ਸਰਕਾਰ ਨੇ ਸ਼ਰਮ ਲਾ ਕੇ ਖਾ ਲਈ ਆ।
ਹੂੰ
ਇਹ ਇਹੋ ਹੀ ਆ ਬੰਦੇ ਜਿਹੜੇ ਲੱਤਾਂ ਵਿੱਚ ਅਗਲੇ ਬੰਨੇ ਲੜਾਈ ਜਾਂਦੇ ਆ ਵੀ ਹਾਂ ਗਾਂ ਮੇਰੀ ਸਰਕਾਰ ਬਣ ਜੇ, ਮੇਰੀ ਬਣ ਜੇ, ਸਰਕਾਰ ਨੇ ਢੂਆ ਮਾਰਨਾ।
ਹੂੰ
ਜਦੋਂ ਅਸੀਂ ਇਹੀ ਨਾ ਬਜੇ ਸਰਕਾਰ ਸਰਕਾਰ ਕੀ ਕਰ ਲੂਗੀ?
ਹੂੰ
ਇਹ ਹਿਸਾਬ ਨਾਲ ਜੇ ਚਲੀਏ ਇਹ ਬੰਦੇ ਸਿਰਫ ਇਹਨਾਂ ਵੋਟਾਂ ਦੇ ਚੱਕਰ ਦੇ ਵਿੱਚ ਇੱਕ ਦੂਜੇ ਨੂੰ ਅੱਗੇ ਲਾਈ ਜਾਂਦੇ ਆ, ਹੋਰ ਕੁਛ ਨਹੀਂ ਜੀ ਹੁੰਦਿਆ ਕੋਈ।
ਹੈ ਹੈ ਇਹ ਸਾਰੇ ਕਿਸਾਨ ਤੇ ਗਰੀਬ ਲੋਕ ਹੀ ਆ ਜਿਹੜੇ ਇਕੱਠੇ ਹੋਏ।
ਸਾਰੇ ਸਾਰੇ ਜਿੰਨੇ ਵੀ ਇੱਥੇ ਇਕੱਠੇ ਹੋਏ, ਸਾਰੇ ਦੋ ਦੋ ਢਾਈਆਂ ਢਾਈਆਂ ਕਿੱਲਿਆਂ ਵਾਲੇ ਆ, ਕੋਈ ਇੰਨਾ ਲਾਟੀ ਦਾ ਹੈ ਨਹੀਂਗਾ।
ਹੂੰ ਹੂੰ
ਸਾਨੂੰ ਕੀ ਲੋੜ ਆ ਇੱਥੇ ਜੱਗਣੀ ਹੁਣ ਮਰਨ ਦਾ ਪਾਣੀ ਵਿੱਚ ਆ ਕੇ।
ਮੈਂ ਤਾਂ ਇਹ ਗੱਲ ਪੁੱਛੀ ਆ ਕਿ ਜਦੋਂ ਸ਼ੰਭੂ ਖਨੌਰੀ ਦੇ ਲੋਕ ਬੈਠੇ ਸੀ ਨਾ, ਉਹ ਕਹਿੰਦੇ ਉੱਥੇ ਲੀਡਰ ਬੈਠੇ ਕਿਸਾਨ ਨਹੀਂ, ਝੰਡੇ ਇੱਥੇ ਵੀ ਫੜੇ ਹੋਏ ਆ, ਸ਼ਾਇਦ ਇਹ ਫੇਰ ਕਹਿ ਦੇਣ ਕਿ ਇੱਥੇ ਦੇ ਲੀਡਰ ਹੀ ਬੈਠੇ ਆ, ਕਿਸਾਨ ਨਹੀਂ ਹੈਗੇ।
ਹਾਂਜੀ, ਇਹ ਸਾਰੇ ਕਿਸਾਨ ਹੀ ਆ, ਇਹ ਕਿਸਾਨ ਹੀ, ਕੋਈ ਇੱਥੇ ਕੋਈ ਕੋਈ ਐਮ ਐਲ ਏ ਨਹੀਂ ਆਇਆ, ਕੋਈ ਲੀਡਰ ਕਿਸੇ ਪ੍ਰਕਾਰ ਦਾ ਕੋਈ ਨਹੀਂ ਇੱਥੇ ਆਇਆ, ਕਿਸੇ ਨੇ ਆ ਕੇ ਸਾਰ ਨਹੀਂ ਲਈ।
ਹੂੰ ਹੂੰ
ਸਾਡੇ ਤੁਹਾਨੂੰ ਫੇਰ ਮੈਂ ਉਹ ਗੱਲ ਦੱਸਤੀ, ਸਾਡੇ ਆਪਦੇ ਲੱਤਾਂ ਖਿੱਚੀ ਗਏ ਆ।
ਸਾਡੇ ਆਪਦੇ ਲੱਤਾਂ ਖਿੱਚੀ ਗਏ ਆ ਵੀ ਨਹੀਂ, ਅਸੀਂ ਪਾਣੀ ਨਹੀਂ ਵੱਢਣ ਦੇਣਾ, ਅਸੀਂ ਪਾਣੀ ਨਹੀਂ ਵੱਢਣ ਦੇਣਾ। ਇਹੋ ਕੰਮ ਇੱਥੇ ਚੱਲਦਾ ਰਿਹਾ। ਤੇ ਉਹ ਵੀ ਜਾ ਕੇ ਉੱਥੇ ਜੇ ਕੇ ਮੰਨ ਲਓ ਜਿੱਦਾਂ ਹੁਣ ਅਗਲੇ ਬੰਨੇ ਉਹ ਵੱਢਣ ਨਹੀਂ ਦਿੰਦੇ, ਅਸੀਂ ਆਨੇ ਵੱਢਣਾ, ਉੱਥੇ ਜੇ ਕਿਸੇ ਦਾ ਨੁਕਸਾਨ ਹੋ ਜਾਂਦਾ, ਇੱਥੇ ਆ ਕੇ ਸਰਕਾਰ ਨੇ ਪੁੱਛਣਾ ਹੈ।
ਲਗਭਗ ਕਿੰਨਾ ਕਿੰਨੇ ਕੁ ਲੱਖ ਰੁਪਏ ਦਾ ਨੁਕਸਾਨ ਜਿਹੜਾ ਇੱਥੇ ਹੋ ਗਿਆ?
ਬਹੁਤ ਜ਼ਿਆਦਾ ਹੋ ਗਿਆ ਜੀ, ਬਹੁਤ ਦੂਰ ਤੱਕ ਕੈਮਰਾ ਮਾਰ ਕੇ ਵੇਖ ਲਓ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਆ ਇੱਕ ਐਰਕੀ ਦੇ ਹਿਸਾਬ ਲਓ, ਮਹੀਨਾ ਮਹੀਨਾ ਹੋਇਆ ਵਾ, ਅਜੇ ਮਹੀਨਾ ਪਿਛਲੇ ਤਕਰੀਬਨ ਬਾਈ ਤੇਈ ਨੂੰ ਪਾਣੀ ਪਾਣੀ ਆਇਆ ਸੀ, ਐਰਕੀ ਫੇਰ ਆ ਗਿਆ। ਤੇ ਇਹਨਾਂ ਨੇ ਅਜੇ ਝੋਨਾ ਜੇ ਚਾ ਝੋਨਾ ਵੇਖੋ ਮੁੱਢੀ ਲੱਗ ਗਿਆ ਵਾ, ਜੇ ਬਾਹਬਦੀਆਂ ਲਾਈਆਂ ਤੇ ਬਾਹਬਦੀਆਂ ਵੀ ਜੇ ਗਿਣੀ ਉਹ ਵੀ ਸਾਰਾ ਖਰਾਬ ਹੋ ਗਿਆ। ਤੇ ਉਸ ਹਿਸਾਬ ਨਾਲ ਦੂਜੇ ਫਾਇਦਾ ਲਈ ਜਾਂਦੇ, ਪੰਜ ਪੰਜ ਹਜ਼ਾਰ ਰੁਪਇਆ ਅਗਲਿਆਂ ਨੇ ਗਾਹ ਝੋਲੇ ਕਿੰਨੇ ਲਾ ਕਰਤਾ। ਪੱਠੇ ਸਾਰੇ ਮਰ ਗਏ, ਡੰਗਰ ਲੋਕਾਂ ਦੇ ਜਾ ਕੇ ਵੇਖੋ ਘਰੇ ਕੀ ਬਣਿਆ ਪਿਆ। ਬਹੁਤ ਮਾੜੀ ਆ ਚੱਲਣ ਦੀ ਹੈ ਜੀ, ਬਹੁਤ ਮਾੜੀ ਆ ਚੱਲਣ ਦੀ ਹੈ।
ਕੀ ਕਹਿਣਾ, ਹੋਰ ਕੁਝ ਕਹਿਣਾ ਚਾਹੋਗੇ, ਅਪੀਲ ਕਰਨੀ?
ਅਸੀਂ ਜਿਹੜੇ ਤੁਸੀਂ ਇੱਕ ਸਵਾਲ ਪੁੱਛਿਆ ਫੌਜੀ ਸਾਹਿਬ ਨੂੰ, ਕਿੰਨਾ ਕੁ ਨੁਕਸਾਨ ਹੋਇਆ? ਘੱਟੋ ਘੱਟ ਕਰੋੜ ਤੋਂ ਵੱਧ। ਸਾਨੂੰ ਸਤਾਹਠ ਸੌ ਰੁਪਏ ਦੇ ਨਾਲ ਇਹਨਾਂ ਮੁਆਵਜ਼ਾ ਦਿੱਤਾ ਸੀ ਤੇ ਸਾਨੂੰ ਸਾਢੇ ਦਸ ਲੱਖ ਰੁਪਈਆ ਮੁਆਵਜ਼ਾ ਆਇਆ ਸੀ ਇੱਥੇ ਸਤਾਹਠ ਸੌ ਨਾਲ। ਤੇ ਤੁਸੀਂ ਹੁਣ ਚਾਲੀ ਪੰਤਾਲੀ ਹਜ਼ਾਰ ਨਾਲ ਵੀ ਖਰਚ ਦਾ ਗਿਣ ਲਓ, ਜਿਹੜੀ ਆਮਦਨ ਆਉਣੀ ਉਹ ਤੇ ਵੱਖਰੀ ਗਈ। ਕਰੋੜ ਤੋਂ ਵੱਧ ਜਿਹੜਾ ਇਹ ਹਰ ਸਾਲ ਹੁੰਦਾ ਵਾ ਤੇ ਜ਼ਿਮੀਂਦਾਰ ਹਰ ਸਾਲ ਥੱਲੇ ਲੱਗੀ ਜਾਂਦਾ ਹੈ, ਕਿਉਂਕਿ ਆੜ੍ਹਤੀਆਂ ਤੋਂ ਪੈਸੇ ਲੈ ਵਿਆਜ ਤੇ ਪਈ ਜਾਣਾ ਵਾ। ਸਰਕਾਰਾਂ ਨੂੰ ਬੇਨਤੀ ਕਰਦੇ ਆ ਵੀ ਸਾਨੂੰ ਤੁਹਾਡੇ ਮੁਆਵਜ਼ੇ ਦੀ ਲੋੜ ਨਹੀਂ, ਸਾਨੂੰ ਇਹ ਮੈਂ ਲੋੜ ਆ ਸਾਡਾ ਇਹ ਪਾਣੀ ਕੱਢ ਕੇ ਕਸੂਰ ਨਾਲੇ 'ਚ ਪਾ ਦਿਓ ਤੇ ਅਸੀਂ ਨਾ ਤਾਂ ਤੋਂ ਮੁਆਵਜ਼ਾ ਮੰਗੀਏ, ਅਸੀਂ ਆਪਣੇ ਘਰ ਸੌਖੇ, ਤੁਸੀਂ ਆਪਣੇ ਘਰ ਸੌਖੇ।
ਕੋਈ ਇੱਕ ਮਹੀਨਾ ਤੇ ਦਸ ਦਿਨ ਹੋ ਗਏ ਆ ਸਰਦਾਰ ਜੀ ਪਾਣੀ ਆਏ ਨੂੰ। ਭੁੱਲਰ ਸਾਹਿਬ ਇੱਕ ਦਿਨ ਆਏ ਆ, ਸਾਡੀ ਉਹਨਾਂ ਥੋੜੀ ਸਾਰ ਲਈ ਆ, ਉਦੋਂ ਬਾਅਦ ਮੁੜ ਕੇ ਉਹ ਵੀ ਨਹੀਂ ਪਹੁੰਚੇ। ਤੇ ਅਸੀਂ ਤੁਹਾਨੂੰ ਪਾਣੀ ਦੇਖਣ ਡਿਆ, ਬਿਲਕੁਲ ਬਹੁਤ ਜ਼ਿਆਦਾ ਪਾਣੀ ਆ। ਤੇ ਅਸੀਂ ਇੱਕ ਹਿਸਾਬ ਦੇ ਨਾਲ ਆ ਥੋੜੀ ਜਿਹੀ ਟਿੱਕਰੀ ਆ ਜਿੱਥੇ ਅਸੀਂ ਬੈਠੇ ਆ, ਆਪਦੇ ਦਿਨ ਕੱਢਣ ਡਏ ਆ। ਤੇ ਕੋਈ ਇੱਥੇ ਸਾਡੇ ਵਾਸਤੇ ਕੋਈ ਨਾ ਕੋਈ ਸਾਰ ਲਈ ਜਾਵੇ, ਸਰਕਾਰ ਵੱਲੋਂ ਲਈ ਜਾਵੇਗਾ, ਕੋਈ ਸੰਸਥਾ ਵੱਲੋਂ ਲਈ ਜਾਵੇ, ਤੇ ਬਿਲਕੁਲ ਸਾਡੀ ਮਿਹਰਬਾਨੀ ਇੰਨੀ ਆ ਤੇ ਇੱਥੇ ਵੱਧ ਚੜ ਕੇ ਜੋ ਵੀ ਆ ਇੱਥੇ ਆਉਣ ਭੈਣ ਭਰਾ ਤੇ ਸਾਡੀ ਕੋਈ ਬਾਤ ਪੁੱਛਣ। ਅਸੀਂ ਵਿਹਲਾ ਮਾਲ ਵੇਖ ਲਓ ਸਾਡਾ ਭੁੱਖਾ ਤੇ ਆਇਆ ਬੱਧਾ, ਇਹਨਾਂ ਨੂੰ ਥੋੜਾ ਥੋੜਾ ਮਾੜਾ ਮੋੜ ਜੇ ਕੋਈ ਦੇ ਜਾਂਦੇ ਪਾ ਲੈਂਦੇ, ਨਹੀਂ ਨਹੀਂ ਇਸ ਤਰ੍ਹਾਂ ਭੁੱਖੀਆਂ ਬੱਧੀਆਂ ਰਹਿੰਦੀਆਂ।
ਕਿੰਨੇ ਦਿਨ ਹੋ ਗਏ ਪਾਣੀ ਆਏ ਨੂੰ ਇੱਥੇ?
ਇੱਕ ਮਹੀਨਾ ਦੇ ਦਸ ਦਿਨ ਹੋ ਗਏ ਆ।
ਤੇ ਮੰਤਰੀ ਸਾਹਿਬ ਕਹਿ ਰਹੇ ਕਿੰਨੀ ਵਾਰ ਆਏ ਆ?
ਮੰਤਰੀ ਸਾਹਿਬ ਇੱਕ ਵਾਰ ਆਏ ਆ।
ਕੀ ਦੇ ਕੇ ਗਏ ਉਹ?
ਉਹ ਚਾਰ ਦੇ ਕੇ ਗਏ ਆ ਤੇ ਦੂਜਾ ਫੀਡ ਫਾੜ ਦੇ ਕੇ ਗਏ ਖਲ ਮਾਲ ਦੀ ਮਾੜੀ ਮੋੜ।
ਕਿੰਨੇ ਕੁ ਦਿਨ ਲੰਘ ਗਏ ਉਹਦੇ ਨਾਲ?
ਤੂੰ ਸਿਆਣਾ ਵੀ ਉਹਦੇ ਨਾਲ ਕਿੰਨੇ ਕੁ ਦਿਨ ਲੰਘਣੇ ਬੋਰੀ ਇੱਕ ਇੱਕ ਨਾਲ। ਸਾਰੇ ਘਰਾਂ ਨੂੰ ਅਸੀਂ ਪੈਂਤੀ ਛੱਤੀ ਘਰ ਆ, ਸਾਰਿਆਂ ਨੂੰ ਇੱਕ ਇੱਕ ਬੋਰੀ ਉਹ ਦੇ ਕੇ ਗਿਆ ਘਰ ਪਰਤੀ, ਤੇ ਵੀਹ ਵੀਹ ਡੰਗਰ ਇੱਕ ਬੋਰੀ ਨਾਲ ਤੁਸੀਂ ਸਿਆਣੇ ਵੀ ਕੀ ਸਾਡਾ ਬਣਦਾ।
ਤੇ ਫਿਰ ਗੁਜ਼ਾਰਾ ਕਿੱਦਾਂ? ਪਾਣੀ ਆਇਆ, ਫਸਲਾਂ ਬਰਬਾਦ ਆ, ਸਾਰਾ ਪੱਠਾ ਬਰਬਾਦ ਹੋ ਗਿਆ, ਫਿਰ ਕਿੱਦਾਂ ਗੁਜ਼ਾਰਾ ਕਿੱਦਾਂ ਹੋ ਰਿਹਾ ਤੁਹਾਡਾ? ਤੁਸੀਂ ਇੱਥੇ ਬੈਠੇ।
ਗੁਜ਼ਾਰਾ ਇਹੋ ਹੀ ਵੀ ਜਿਹੜੇ ਪੱਠੇ ਉੱਥੇ ਸਾਡੇ ਬਚੇ ਸੀ ਉਹ ਇੱਥੇ ਕੱਢ ਕੁੱਢ ਕੇ ਰੱਖੇ ਆਵੇ ਗੁਰਦੁਆਰੇ ਦੇ ਮਗਰ, ਉਹ ਥੋੜੇ ਥੋੜੇ ਇਹਨਾਂ ਨੇ ਰਾਤ ਨੂੰ ਸੁੱਟ ਦਿੰਦੇ ਆ ਤੇ ਉਸ ਤਰ੍ਹਾਂ ਹੀ ਖੜੀਆਂ ਉਹਦੇ। ਗੁਜ਼ਾਰਾ ਕਾਹਦਾ, ਮਾਰੀਆਂ ਹੁਣ ਰਾਤ ਦੇ ਲੰਘਾਉਣ ਡਏ ਆ।
ਹੂੰ ਸੋ ਜਿਹੜਾ ਲੋਕ ਫਿਰ ਕਿੱਥੇ ਰਹਿ ਰਹੇ ਆ ਵਕਤ ਜਿਹੜੇ ਉਹ ਗੁਰਦੁਆਰਾ ਸਾਹਿਬ ਰਹਿ ਰਹੇ ਜੀ?
ਆਹੋ, ਗੁਰਦੁਆਰਾ ਸਾਹਿਬ ਰਹਿ ਰਹੇ ਸਾਰੇ। ਰਾਤ ਨੂੰ ਦਿਨੇ ਚੱਲ ਜਾਂਦੇ ਆਪਦੇ ਜਿੱਥੇ ਥੋੜਾ ਬਹੁਤਾ ਥਾਂ ਸੁੱਕਾ, ਤੇ ਰਾਤ ਨੂੰ ਇੱਥੇ ਡਰਦੇ ਪਾਣੀ ਤੋਂ ਇਹ ਗੁਰਦੁਆਰਾ ਥਾਂ ਉੱਚਾ, ਇੱਥੇ ਰਾਤ ਨੂੰ ਆ ਜਾਂਦੇ ਆ।
ਉਧਰੋਂ ਜੇ ਬਰਸਾਤ ਆ ਜੇ ਤੇ ਕੋਈ ਸਾਨੂੰ ਤਰਪਾਲ ਨਹੀਂ ਦਿੱਤੀ, ਕੋਈ ਤੰਬੂ ਨਹੀਂ ਦਿੱਤਾ। ਉੱਥੋਂ ਬੈਠੇ ਆਖੀ ਜਾਂਦੇ ਆ ਤੁਹਾਡੇ ਵਾਸਤੇ ਜਹਾਜ਼ ਘਲਾਤਾ, ਤੁਹਾਡੇ ਵਾਸਤੇ ਆਹ ਘਲਾਤਾ, ਆਹ ਘਲਾਤਾ।
ਹੂੰ
ਇੱਥੇ ਸਾਨੂੰ ਕੋਈ ਤਰਪਾਲ ਦੇਣ, ਕੋਈ ਨਾ ਕੋਈ ਤੰਬੂ ਦੇਣ, ਕੋਈ ਲਾ ਕੇ ਰਾਤ ਬਰਾਤੇ ਆਪਦਾ ਕੋਈ ਟਾਈਮ ਕੱਢੇ।
ਹੂੰ
ਤੇ ਨਾ ਕੋਈ ਸਾਡੇ ਲਈ ਬੇੜੀ ਹਾਜ਼ਰ ਹੋਈ ਅੱਜ ਤੱਕ। ਜੇ ਰਾਤ ਬਰਾਤੇ ਕੋਈ ਜ਼ਿਆਦਾ ਤਕਲੀਫ ਆ ਜੇ ਤੇ ਬੇੜੀ ਹੁਣ ਅਸੀਂ ਰਾਤ ਕਿੱਧਰ ਨਿਕਲਣਾ?
ਹੂੰ
ਸਾਨੂੰ ਇੱਕ ਇੱਕ ਦੋ ਦੋ ਬੇੜੀਆਂ ਇੱਥੇ ਦੇਣ।
ਤੁਸੀਂ ਬੇੜੀ ਦੀ ਗੱਲ ਕਰ ਰਹੇ ਹੋ, ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਕਿ ਮੈਂ ਹੈਲੀਕਾਪਟਰ ਦੇਤਾ, ਲੋਕਾਂ ਨੂੰ ਰਾਸ਼ਨ ਪਹੁੰਚਾਊਗਾ।
ਹੈਲੀਕਾਪਟਰ ਆ ਫੋਟੋ ਖਿੱਚ ਲਓ ਜਿੱਥੇ ਘੁੰਮਣ ਡਿਆ, ਇੱਥੇ ਤੁਹਾਨੂੰ ਦੇਖਦਾ ਹੀ ਆ ਇਸ ਸਾਹਮਣੇ ਕਦੇ ਆ ਪਾਣੀ ਪਾਣੀ ਕਿ ਹੈਲੀਕਾਪਟਰ ਨਹੀਂ ਦਾ ਕਦੇ ਮੂੰਹ ਨਾਲ ਜੋ ਮਰਜ਼ੀ ਕਰੀ ਜਾਈਏ।
ਹੂੰ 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 ਤੇ ਫਿਰ ਕਿੱਦਾਂ ਦੇਖਦੇ ਜੇ ਫਿਰ ਤੂੰ ਹੁਣ ਤੁਸੀਂ ਕਹਿੰਦੇ ਜੇ ਕਿ ਸਾਡੀ ਕੋਈ ਸਾਰ ਨਹੀਂ ਲੈ ਰਿਹਾ, ਤੇ ਜਦੋਂ ਰੈਲੀਆਂ ਹੋਈਆਂ ਮੰਤਰੀਆਂ, ਫਿਰ ਆਪਾਂ ਟਰਾਲੀਆਂ ਭਰ ਭਰ ਕੇ ਜਾਣਾ।
ਉਦੋਂ ਸਾਨੂੰ ਪੁੱਛ ਲੈਂਦੇ ਆ, ਉਦੋਂ ਦਿਹਾੜੀ ਮਿੱਠੇ ਹੋ ਜਾਂਦੇ ਆ, ਹੱਥ ਫੇਰ ਦਿੰਦੇ ਮੋਢਿਆਂ ਤੇ।
ਹੂੰ ਹੂੰ
ਤੇ ਜਦੋਂ ਇਹੋ ਜਿਹੇ ਟਾਈਮ ਤੇ ਮੁੜ ਕੇ ਆਪੋ ਆਪਣੇ ਉਹਨਾਂ ਫੜੇ ਆਪਦੇ ਘਰਾਂ ਦੀ ਬਣ ਜਾਂਦੀ, ਕੀ ਗੱਲ ਆ, ਉਦੋਂ ਮੁੜ ਕੇ ਇੱਥੇ ਪਹੁੰਚਦਾ ਹੀ ਕੋਈ ਨਹੀਂ।
ਹੂੰ ਹੂੰ
ਅੱਜ ਤੂੰ ਸਿਆਣਾ ਵੀ ਇੰਨੇ ਦਿਨ ਲੰਘਦੇ, ਅੱਜ ਪੰਦਰਾਂ ਸੋਲਾਂ ਦਿਨ ਹੋ ਗਏ ਉਹਨੂੰ ਇੱਥੇ ਆਏ ਨੂੰ, ਉਦੋਂ ਮਗਰੋਂ ਕੋਈ ਬੰਦਾ ਨਹੀਂ ਇੱਥੇ ਪਹੁੰਚਿਆ।
ਹੂੰ ਹੂੰ
ਭੋਰਾ ਜਿੰਨਾ ਵੀ ਨੀਗਾ ਪਹੁੰਚਿਆ। ਆਪਦਾ ਇਸ ਤਰ੍ਹਾਂ ਲੋਕ ਗੁਜ਼ਾਰਾ ਮਾੜਾ ਮੋਟ ਕਰਨ ਡਏ ਆ, ਕੋਈ ਆ ਬੰਨ ਤੇ ਘੜੀ ਛੱਡ ਕੇ ਚਾਰ ਲੈਂਦਾ, ਕੋਈ ਐਂ ਕਰ ਲੈਂਦਾ, ਰਾਤ ਲੰਘਾਉਣ ਜੋਗਾ ਕਰ ਲੈਂਦੇ ਆ।
ਹੂੰ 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 ਅੱਛਾ, ਹੁਣ ਜਿਵੇਂ ਪਾਣੀ ਆਇਆ, ਕਿੰਨੇ ਲੰਮੇ ਸਮੇਂ ਹੋ ਗਿਆ, ਲੋਕਾਂ ਦੇ ਘਰ ਵਿੱਚ ਆਏ, ਅਜੇ ਵੀ ਕੋਈ ਲੋਕ ਵਿੱਚ ਹੈਗੇ ਆ ਘਰਾਂ 'ਚ ਕਿ ਜਾਂ ਨਹੀਂ ਹੈਗੇ?
ਅਜੇ ਹੈਗੇ ਉਹ ਘਰ ਆ ਨਾ ਜਿਹੜੇ ਪੰਜ ਦੇ ਵਿੱਚ, ਉੱਥੇ ਵੀ ਇੱਕ ਦੋ ਦੋ ਮੇਰਾ ਖਿਆਲ ਅਸੀਂ ਤੇ ਨਹੀਂ ਗਏ ਉੱਥੇ, ਉੱਥੇ ਹੈਗੇ ਹੈ ਆ ਬੰਦੇ, ਉਹ ਆਪਦੇ ਘਰ ਦੀ ਰਾਖੀ ਬੈਠੇ ਆ।
ਹੂੰ ਹਾਂ ਹੂੰ ਉਹ ਉਹ ਫਿਰ ਜੇ ਹੋਰ
ਉਹਨਾਂ ਨੂੰ ਜੇ ਜਾਲ ਆ ਜੇ ਉਹਨਾਂ ਨੂੰ ਵੀ ਕੋਈ ਨਹੀਂ ਕੱਢ ਸਕਦਾ, ਉਹਨਾਂ ਦੀ ਮੌਤ ਦਾ ਡਰ ਆ।
ਹੂੰ
ਉਹਨਾਂ ਵਾਸਤੇ ਵੀ ਕੋਈ ਨਾ ਕੋਈ ਸਾਧਨ ਚਾਹੀਦਾ ਉਹਨਾਂ ਨੂੰ ਕੱਢਣ ਵਾਸਤੇ।
ਕਿਹੜੇ ਪਿੰਡ ਦੇ ਲੋਕ ਆ ਉਹ ਜਿਹੜੇ ਬੈਠੇ ਵਿੱਚ?
ਉਹ ਪਿੰਡ ਸਾਡਾ ਇਹੋ ਹੀ ਆ ਸਭਰਾ ਤੇ ਇੱਕ ਨਿੱਕਾ ਸਭਰਾ, ਸਾਡੇ ਜੁੜਦੇ ਦੋਵੇਂ ਪਿੰਡ
ਹੂੰ ਇਹੋ ਲੋਕ ਵਿੱਚ ਜਿਹੜੇ ਬੈਠੇ।
ਇਹੋ ਹੀ ਆ। ਸਾਡਾ ਵੱਡਾ ਸਭਰਾ ਵਿੱਚੇ ਛੋਟੇ ਆ ਪਿੰਡ ਆ, ਘੁੱਲੇ ਵਾਲਾ ਆ ਗਿਆ, ਮਲਾਂ ਵਾਲਾ ਆ ਗਿਆ, ਕੁੱਤੀ ਵਾਲਾ ਆ ਗਿਆ, ਇਹ ਛੋਟੇ ਛੋਟੇ ਪਿੰਡ ਦੇ ਇਹ ਵੱਡੇ ਪਿੰਡ ਦੇ ਵਿੱਚ ਹੀ ਆ।
ਹੂੰ ਅੱਛਾ, ਉਹ ਜਿਵੇਂ ਵਿੱਚ ਬੈਠੇ ਪਾਣੀ 'ਚ, ਉੱਥੇ ਕੋਈ ਬੱਤੀ, ਕੋਈ ਲਾਈਟ ਕੋਈ ਜਾਂਦੀ ਉੱਥੇ?
ਆਹੋ, ਕੋਈ ਸ਼ੈ ਨਹੀਂ ਉੱਥੇ, ਬੱਤੀ ਪਿੱਛੋਂ ਨਾ ਕੱਟੀ ਨਿੱਕੇ ਪਿੰਡ ਵੱਲੋਂ।
ਹੂੰ ਕਿੱਦਾਂ ਫਿਰ ਗੁਜ਼ਾਰਾ ਕਰਦੇ ਹਨੇਰੇ ਦੇ ਵਿੱਚ?
ਉਹ ਵਿਚਾਰੇ ਰੁੱਕ ਉੱਤੇ ਕੋਠਿਆਂ ਕਾਠਿਆਂ ਚੜ੍ਹ ਕੇ ਰਾਤ ਨੂੰ ਉਤਰਾ ਪੈ ਪੂ ਜਾਂਦੇ ਹੋਣਗੇ ਕਿ ਉਹਨਾਂ ਗੁਜ਼ਾਰਾ ਕਾਹਦਾ ਕਰਨਾ ਮਾਰੀ ਦੀਆਂ, ਕੋਈ ਉਹਨਾਂ ਦਾ ਹਾਲ ਨਹੀਂਗਾ।
ਹੂੰ ਹੂੰ ਤੇ ਵੋਟ ਤੁਸੀਂ ਆਂਦੇ ਕੋਈ ਬੇੜੀ ਇੱਥੇ ਆਈ ਨਹੀਂ, ਕੌਣ ਫਿਰ ਉਹ ਭਾਵੇਂ ਉਹ ਪ- ਤਰਸਣ ਡਿਆ ਹੁਣ ਉੱਥੇ ਉਹ?
ਭਾਵੇਂ ਉਹ ਤਰਸਣ ਡਏ ਹੁਣ ਉਹਨਾਂ ਦੀ ਕੋਈ ਸਾ। ਅੱਗੇ ਅਸੀਂ ਨਿੱਕੀਆਂ ਸਾਡੇ ਕੋਲ ਆਵੇ ਬੇੜੀਆਂ ਸੀ, ਅਸੀਂ ਜਾ ਕੇ ਤੇ ਇੱਕ ਦੋ ਬੰਦੇ ਜਿੰਨੇ ਕੁ ਦੀ ਕੱਢ ਲਿਆਉਂਦੇ ਹਾਂ।
ਹੂੰ ਹੂੰ
ਹੁਣ ਇਹਨਾਂ ਬੇੜੀਆਂ ਦੀ ਵੜਤ ਨਹੀਂ ਰਹਿ ਗਈ, ਪਾਣੀ ਬੇਹਿਸਾਬਾ ਹੋ ਗਿਆ।
ਹੂੰ ਹੂੰ
ਹੁਣ ਅਗਰ ਬੋਰ ਤੋਂ ਬਿਨਾਂ ਇੱਥੇ ਪਾਣੀ ਜਿਹੜਾ ਨਾ ਇਹ ਪੈਰ ਨਹੀਂ ਲੱਗਣ ਦਿੰਦਾ, ਤੇ ਬਹੁਤੀ ਸਪੀਡ ਨਾਲ ਪਾਣੀ ਤੁਹਾਨੂੰ ਪਿੱਛੋਂ ਪਹਾੜਾਂ ਤੋਂ ਆਉਣ ਡਿਆ।
ਹੂੰ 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 ਕਿੰਨੇ ਕੁ ਫੁੱਟ ਹੋ ਗਿਆ ਹੋਊਗਾ ਪਾਣੀ?
ਪਾਣੀ ਵੀਹ ਤੋਂ ਵੀ ਜ਼ਿਆਦਾ ਹੋਣਾ ਦਰਿਆ ਦੇ ਵਿੱਚ ਤੇ ਕੋਈ ਅਣਤੀ ਨਹੀਂ ਤੇ ਕਿੰਨਾ ਕੁ ਫੁੱਟ ਹੋ ਗਿਆ ਹੋਊਗਾ, ਇਹ ਬੇਗਿਣਤੀ ਆ।
ਅੱਛਾ, ਤੇ ਕਿੰਨੀ ਕੁ ਜਿਹੜੀ ਫਸਲ ਆ ਉਹ ਸਾਰੀ ਡੁੱਬ ਗਈ ਹੋਊ?
ਤੇ ਪੰਦਰਾਂ ਪੰਦਰਾਂ ਫੁੱਟ ਤੇ ਆ ਇੱਥੇ ਸਾਡੀ ਝੋਨਾ ਸੀ, ਪੱਠੇ ਸੀ, ਤੇ ਆਹ ਵੇ ਮੋਟਰ ਆ, ਉਹ ਪਾਣੀ ਰੜਕਦਾ ਉੱਥੇ ਮੋਟਰ ਸੀ।
ਹੂੰ ਹੂੰ ਹੂੰ
ਪੰਦਰਾਂ ਪੰਦਰਾਂ ਫੁੱਟ ਦੀ ਇੱਥੇ ਪਾਣੀ ਹੋ ਗਿਆ ਤੇ ਜਿਹੜਾ ਅਗਲੇ ਬੰਨੇ ਦਰਿਆ ਦਾ ਵਹਾਅ ਉੱਥੇ ਕੀਤਾ ਹੁਣ ਕਿੰਨਾ ਕੁ ਹੋ ਗਿਆ।
ਹੂੰ
ਉਹ ਚਾਲੀ ਚਾਲੀ ਪੰਜਾਹ ਪੰਜਾਹ ਫੁੱਟ ਹੋ ਗਿਆ ਉੱਚਾ।
ਕੀ ਮੰਗ ਕੀ ਕਰਦੇ ਜੀ ਹੁਣ?
ਮੰਗ ਇਹੋ ਹੀ ਆ ਵੀ ਜਿੰਨੇ ਦਿਨ ਪਾਣੀ ਆ ਉਹਨੇ ਦਿਨ ਸਾਨੂੰ ਕੋਈ ਇੱਥੇ ਪੱਠਾ ਡੱਕਾ ਐਰਾ ਵਗੈਰਾ ਦੇਣ, ਫੀਡ ਦੇਣ, ਤੇ ਮੁੜ ਕੇ ਬਾਅਦ ਜਦੋਂ ਪਾਣੀ ਲਹਿ ਜੇ ਤੇ ਸਾਡੀਆਂ ਪੈਲੀਆਂ ਦੀਆਂ ਗਰਦੌਰੀਆਂ ਹੋਣ ਤੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਜੋ ਬਣਦਾ। ਚਲੋ ਸਰਕਾਰ ਹੱਕ ਪੂਰਾ ਨਹੀਂ ਕਰ ਸਕਦੀ, ਸਾਡਾ ਪੰਜਾਹ ਪੰਜਾਹ ਹਜ਼ਾਰ ਦਾ ਕਿੱਲੇ ਦਾ ਨਿਕਲਦਾ ਝੋਨਾ, ਕੋਈ ਸਾਨੂੰ ਕੁਛ ਨਾ ਕੁਛ ਤੇ ਦੇਣਗੇ ਨਾ, ਤੇ ਗਰਦੌਰੀਆਂ ਸਾਡੀਆਂ ਕਰਨ ਬਿਲਕੁਲ ਆ ਕੇ ਉਦੋਂ ਪਟਵਾਰੀਆਂ ਦੀਆਂ ਡਿਊਟੀਆਂ ਲਾਉਣ।
ਹੂੰ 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 ਤੇ ਜਿਹੜਾ ਪਿਛਲੀ ਵਾਰੀ ਪਾਣੀ ਆਇਆ ਉਹਦੇ ਪੈਸੇ ਮਿਲੇ?
ਉਹਦੇ ਪੈਸੇ ਇੱਕ ਸਰਕਾਰ ਨੇ ਦਿੱਤੇ, ਇੱਕ ਨੇ ਨਹੀਂ ਦਿੱਤੇ।
ਹੂੰ
ਪਤਾ ਨਹੀਂ ਮੋਦੀ ਨੇ ਦਿੱਤੇ ਕਿ ਇਹਨਾਂ ਦਿੱਤੇ, ਇੱਕੇ ਸਰਕਾਰ ਨੇ ਸਾਨੂੰ ਦਿੱਤਾ ਸੱਤ ਸੱਤ ਹਜ਼ਾਰ ਰੁਪਇਆ ਕਿੱਲੇ ਦੇ ਹਿਸਾਬ ਨਾਲ ਦਿੱਤਾ।
ਤੁਸੀਂ ਕਹਿ ਰਹੇ ਜੀ ਕਿ ਸਾਨੂੰ ਸਰਕਾਰ ਨੇ ਪੈਸੇ ਨਹੀਂ ਦਿੱਤੇ ਹਨਾ ਜਿਹੜੀ ਫਸਲ ਡੁੱਬੀ ਆ, ਉਹ ਕਹਿ ਰਹੇ ਮੁਰਗੀ ਦੇ, ਬੱਕਰੀ ਦੇ, ਫਸਲਾਂ ਦੇ, ਲਵਾਈ ਸਾਰਾ ਕੁਝ।
ਆਹੋ, ਉਹ ਉਹ ਮੁਰਗੀ ਦੇ ਨਾਲ ਹੀ ਚਲੇ ਗਈ ਉਹਨਾਂ ਦੀ ਤਾਂ ਪਾਣੀ ਦੇ ਵਿੱਚ ਹੀ, ਉਹ ਤੇ ਲੱਭੀ ਨਹੀਂ।
ਹੂੰ ਹੂੰ
ਉਹ ਫੜਨੀ ਕੀ ਸੀ, ਅਸੀਂ ਤੇ ਕਹਿੰਦੇ ਉਹਨੂੰ ਦੇਣਾ ਕੀ, ਉਹਦੇ ਉਹਦੇ ਮੁਰਗੀ ਪਾਕਿਸਤਾਨ ਤੋਂ ਗਾਂਹ ਟੱਪ ਗਈ, ਪਤਾ ਨਹੀਂ ਕਿੰਨੇ ਪਿੰਡ ਟੱਪ ਗਈ, ਉਹ ਮੁਰਗੀ ਲੱਭੀ ਨਹੀਂ, ਮੁੜ ਕੇ ਭੌਂ ਗਏ।
ਹੂੰ ਤੇ ਹੁਣ ਜਦੋਂ ਐਤਕੀ ਵੋਟਾਂ ਲੈਣ ਆਉਣਗੇ ਫਿਰ ਕੀ ਜਵਾਬ ਹੋਊ ਤੁਹਾਡਾ?
ਹੁਣ ਕੋਈ ਨਾ ਜੇ ਨਾ ਸਾਡੀ ਸੁਣੀ ਤੇ ਫੇਰ ਕੋਈ ਨਾ ਕੋਈ ਫਿਰ ਹੋਰ ਕੋਈ ਸਾਧਨ ਕਰਾਂਗੇ ਕਿ
ਜਿਹੜੀ ਸਰਕਾਰ ਆਊ ਉਹਦੇ ਮਗਰ,
ਹੂੰ ਹੂੰ
ਜਿਸ ਤਰ੍ਹਾਂ ਕੋਈ ਹੋਊਗਾ।
ਜਿਹੜੀ ਸਰਕਾਰ ਸਾਰ।
ਆਹੋ।
ਸੋ ਇਹ ਇਹ ਸਨ ਜਿਹੜੇ ਦਰਿਆ ਦੇ ਵਿੱਚ ਬੈਠੇ ਲੋਕ ਆ, ਸਭਰਾ ਪਿੰਡ ਦੇ, ਹੋਰ ਲਾਗੇ ਬੰਨੇ ਜਿਹੜੇ ਪਿੰਡ ਆ ਉਥੋਂ ਦੇ ਵਸਨੀਕ, ਕੁੱਲੇ ਵਾਲਾ ਹੋ ਗਿਆ ਜਾਂ ਹੋਰ ਛੋਟਾ ਸਭਰਾ ਹੋ ਗਿਆ। ਸੋ ਇਹ ਸੜਕਾਂ ਦੇ ਕੰਨਿਆਂ ਕੰਢਿਆਂ ਦੇ ਉੱਪਰ ਆਣ ਕੇ ਜਿਹੜੇ ਆਪਣੇ ਰੈਣ ਬਸੇਰੇ ਜਿਹੜੇ ਇਹਨਾਂ ਨੇ ਬਣਾ ਕੇ ਗੁਜ਼ਾਰਾ ਕਰ ਰਹੇ ਨੇ। ਕੋਈ ਗੁਰਦੁਆਰਾ ਸਾਹਿਬ ਦੇ ਵਿੱਚ ਬੈਠਾ ਹੈ, ਕਿਸੇ ਨੇ ਤਰਪਾਲ ਪਾਈ ਆ ਉੱਪਰ ਤੇ ਕਹਿ ਰਿਹਾ ਕਿ ਸਾਡੀ ਕੋਈ ਸਾਰ ਨਹੀਂ ਲੈ ਰਹੇ। ਇੱਕ ਵਾਰ ਜਿਹੜਾ ਵਾ ਇੱਥੇ ਜ਼ਰੂਰ ਜਿਹੜੇ ਮੰਤਰੀ ਪਹੁੰਚੇ ਸਨ, ਉਹਨਾਂ ਵੱਲੋਂ ਇੱਕ ਇੱਕ ਫੀਡ ਦੀ ਬੋਰੀ ਤੇ ਜਿਹੜਾ ਥੋੜਾ ਦਿੱਤਾ ਗਿਆ ਸੀ ਪੱਠਿਆਂ ਵਾਸਤੇ, ਜਿਹੜਾ ਦਿੱਤਾ ਗਿਆ ਸੀ ਚਾਰਾ, ਪਰ ਉਦੋਂ ਬਾਅਦ ਚ ਕੋਈ ਵੀ ਇਹਨਾਂ ਦੀ ਸਾਰ ਲੈਣ ਵਾਸਤੇ ਨਹੀਂ ਪੁੱਛਿਆ। ਸੋ ਅੱਜ ਇਹ ਲੋਕ ਆਪਣੀ ਉਡੀਕ ਦੇ ਵਿੱਚ ਹਨ ਕਿ ਕਦੋਂ ਕੋਈ ਜਿਹੜਾ ਮਹਿਕਮੇ ਦਾ ਜਾਂ ਸਰਕਾਰ ਦਾ ਨੁਮਾਇੰਦਾ ਆਵੇ ਤੇ ਇਹਨਾਂ ਦੀ ਸਾਰ ਲਵੇ।